ਉਹ ਵਿੱਚ ਉਹਦੇ ਕੋਲ Credit Card ਆ ਜਾਂਦਾ ਹੈ, ਕਦੇ ਕੁਛ ਆ ਜਾਂਦਾ ਹੈ, ਤਾਂ ਉਹ ਕੀ ਕਹਿੰਦਾ, ਉਹ Credit Card ਉਹਦੀ ਨੀਡ ਨੂੰ ਹੋਰ ਖੋਲ੍ਹ ਦਿੰਦਾ ਆ। ਬੰਦਾ ਇਹ ਸੋਚਦਾ ਕਿ ਪੈਸਾ ਤਾਂ ਈਜ਼ੀ ਮਨੀ ਹੈ।
ਹਾਂ, ਕਿਉਂਕਿ ਈਜ਼ੀ ਮਨੀ ਹੈ ਨਾ, ਈਜ਼ੀਲੀ ਆਪਣੇ ਜਾ ਰਹੀ ਹੈ।
ਹੂੰ ਹੂੰ
ਹੁਣ ਤੁਸੀਂ ਇਹ ਐਗਜ਼ਾਮਪਲ ਦੇਣੀ ਚਾਹੂੰਗਾ ਮੈਂ ਕਿ ਆਪਣੇ ਮੈਂ ਕਿਸੇ ਫਰੈਂਡ ਨਾਲ ਸਰ ਡਿਸਕਸ ਕਰ ਰਹੇ ਸੀ, ਤਾਂ ਉਹਦੇ ਵਿੱਚ ਕੀ ਹੈ ਕਿ ਤੁਸੀਂ ਕਈ ਵਾਰੀ ਦੇਖਦੇ ਹੋ ਕਿ ਅਸੀਂ ਔਨਲਾਈਨ ਅੱਜ ਕੱਲ੍ਹ ਕਿੰਨਾ ਪੇ ਕਰਦੇ ਹਾਂ, ਹਰ ਚੀਜ਼ ਔਨਲਾਈਨ ਹੈ, ਕੈਸ਼ ਸਾਡੇ ਕੋਲ ਹੋਏਗਾ ਹੀ ਨਹੀਂ।
ਹੂੰ ਹੋਏਗਾ ਨਹੀਂ, ਬਿਲਕੁਲ।
ਜਦੋਂ ਤੁਸੀਂ ਕਦੀ ਵੀ ਕੋਈ ਚੀਜ਼ ਖਰੀਦਣੀ ਹੈ ਨਾ, ਤਾਂ ਉਹਨੂੰ ਤੁਸੀਂ ਕਰਕੇ ਦੇਖੋਗੇ ਕਿ ਹਫ਼ਤੇ ਬਾਅਦ ਮੰਗਵਾਓ ਉਹਨੂੰ, ਐਮਾਜ਼ੋਨ ਤੋਂ ਮੰਗਵਾਓ, ਕਿਤੋਂ ਵੀ ਮੰਗਵਾਓ, ਠੀਕ ਹੈ, ਅਤੇ ਉਹ ਤੁਸੀਂ ਦੇਖੋਗੇ ਕਿ ਕੈਸ਼ ਤੁਸੀਂ ਜਦੋਂ ਦਿੱਤਾ ਗਿਣ ਕੇ 10,000 ਰੁਪਈਆ, ਜਦੋਂ ਤੁਸੀਂ ਉਹ ਨੋਟ ਗਿਣ ਕੇ ਦਿੱਤੇ ਨਾ, ਤਾਂ ਤੁਹਾਨੂੰ ਜ਼ਿਆਦਾ ਪਤਾ ਲੱਗੇਗਾ ਕਿ ਹਾਂ, ਮੇਰੇ ਕੋਲ ਪੈਸੇ ਗਏ।
ਹੂੰ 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 ਹੂੰ
ਅਦਰਵਾਈਜ਼ ਤੁਸੀਂ 20,000 ਵੀ ਇੱਕ ਸੈਕਿੰਡ ਦੇ ਵਿੱਚ ਪੇ ਕਰ ਸਕਦੇ ਹੋ ਕਿਸੇ ਨੂੰ, ਤੁਹਾਨੂੰ ਪਤਾ ਨਹੀਂ ਲੱਗਦਾ, ਠੀਕ ਹੈ।
ਪਤਾ ਨਹੀਂ ਲੱਗੇਗਾ।
ਸੋ ਇਹ ਚੀਜ਼ ਬੜੀ ਮੈਟਰ ਕਰਦੀ ਹੈ। ਅਸੀਂ ਕੈਸ਼ 'ਤੇ ਥੋੜ੍ਹਾ ਆਈਏ ਵਾਪਸ, ਠੀਕ ਹੈ, ਕਿ ਇਹਨੂੰ ਥੋੜ੍ਹਾ ਜਿਹਾ ਗੂਗਲ ਪੇ ਨੂੰ ਜਾਂ ਜਿਹੜੇ ਆ ਇਹ ਚੀਜ਼ਾਂ ਵਧੀਆ ਆ ਸਾਡੇ ਈਜ਼ੀ ਹੈ ਨਾ, ਕਿ ਕੈਸ਼ ਕੈਰੀ ਕਰਨ ਦੀ ਲੋੜ ਨਹੀਂ ਹੈ।
ਹੂੰ ਹੂੰ ਯੂਪੀਆਈ ਚੀਜ਼ਾਂ। ਹੂੰ ਹੂੰ
ਇਹ ਨਹੀਂ ਕਿ ਡਿਜੀਟਲ ਪੇਮੈਂਟ ਨਹੀਂ ਕਰਨੀ ਚਾਹੀਦੀ, ਕਰਨੀ ਚਾਹੀਦੀ ਹੈ, ਬਟ ਇਹ ਹੈ ਕਿ ਥੋੜ੍ਹਾ ਜਿਹਾ ਆਪਣੇ ਆਪ ਨੂੰ ਰਿਸਪੋਂਸੀਬਿਲਟੀ ਨਾਲ ਸਮਝੋ ਕਿ ਹਾਂ, ਕਿ ਕਿਉਂਕਿ ਜਲਦੀ ਪੈਸਾ ਯੂਜ਼ ਹੋ ਜਾਂਦਾ, ਇਹ ਚੀਜ਼ ਹੈ। ਇਹ ਸਾਰਿਆਂ ਨਾਲ ਪ੍ਰੋਬਲਮ ਹੁੰਦੀ ਹੈ, ਮੇਰੇ ਨਾਲ ਵੀ ਪ੍ਰੋਬਲਮ ਹੁੰਦੀ ਹੈ, ਬਟ ਇਹ ਹੈ ਕਿ ਹਾਂ, ਤੁਸੀਂ ਨੈਸੈਸਿਟੀ ਦੇਖੋ।
ਫੀਲਿੰਗ ਫੀਲਿੰਗ ਮੈਟਰ ਕਰਦੀ ਹੈ, ਫੀਲਿੰਗ ਮੈਟਰ ਕਰਦੀ ਹੈ।
ਮੈਂ ਕਰਕਸ 'ਚ ਇਹੀ ਦੱਸੂੰਗਾ, ਪਹਿਲੀ ਗੱਲ ਤਾਂ ਤੁਸੀਂ ਨੈਸੈਸਿਟੀ ਦੇਖੋ।
ਹੂੰ
ਜੇ ਕੋਈ ਤੁਹਾਡੀ ਅੱਜ ਕੋਈ ਖਰਚਾ ਹੋ ਵੀ ਰਿਹਾ, ਭਾਵੇਂ ਸਾਰਾ ਖਰਚਾ ਡਿਜ਼ਾਇਰ ਵੀ ਮਾਰ ਕੇ ਤੁਹਾਡਾ ਖਰਚਾ ਹੋ ਰਿਹਾ ਕੋਈ, ਹੋ ਲੈਣ ਦਿਓ ਉਹਨੂੰ, ਔਰ EMI ਆਪਣੀ ਜਲਦੀ ਤੋਂ ਜਲਦੀ ਖਤਮ ਕਰੋ, ਠੀਕ ਹੈ।
ਹੂੰ ਹੂੰ ਹੂੰ
ਕ੍ਰੈਡਿਟ ਕਾਰਡਸ ਦੀ EMI ਤਾਂ ਫਸਾ ਦਿੰਦੀ ਹੈ ਬੰਦੇ ਨੂੰ, ਔਰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਬੰਦਾ ਉਹ ਇੱਕ ਟਰੈਪ 'ਚ ਫਸਦਾ ਜਾਂਦਾ, ਇਹ ਚੀਜ਼ ਹੈ।
ਹੂੰ Trap 'ਚ ਫਸਦਾ ਜਾਂਦਾ, ਬਿਲਕੁਲ। ਮੈਂ ਨਾ ਇਸੇ ਕੁਐਸਚਨ ਨੂੰ ਥੋੜ੍ਹਾ ਹੋਰ ਅੱਗੇ ਐਕਸਟੈਂਡ ਕਰਨ ਲੱਗਾ, ਜਿਸ ਤਰ੍ਹਾਂ ਉਹਨੇ ਆਪਣੀ ਡਿਜ਼ਾਇਰ ਫੁੱਲਫਿਲਮੈਂਟ ਕਰਨ ਲਈ ਕੁਛ ਨਾ ਕੁਛ Credit Card ਤੋਂ ਜਾਂ EMI, ਤੁਸੀਂ ਜਿਸ ਤਰ੍ਹਾਂ ਕਿਹਾ EMI ਦੇ ਲੂਪ 'ਚੋਂ ਫਸ ਗਿਆ, ਤਾਂ ਉਹਦੇ ਲਈ ਇੱਕ ਪਰਫੈਕਟ ਫਾਈਨੈਂਸ਼ੀਅਲ ਪਲੈਨਿੰਗ ਕੀ ਹੋ ਸਕਦੀ ਹੈ ਕਿ ਉਹਨੂੰ EMI ਮਤਲਬ ਪਹਿਲਾਂ ਕਲੀਅਰ ਕਰਨੀ ਚਾਹੀਦੀ ਹੈ ਕਿ ਕੀ ਕੀ ਸਲਾਹ ਹੈ ਉਹਦੇ ਵਾਸਤੇ?
ਹੂੰ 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 ਹਾਂ, ਹੁਣ ਮੰਨ ਲਓ ਕਿਸੇ ਦੇ ਕੋਈ ਇੱਦਾਂ ਆ ਕਿ ਉਹਦੀ EMI ਬਹੁਤ ਜ਼ਿਆਦਾ ਜਾ ਰਹੀਆਂ, ਠੀਕ ਹੈ, ਔਰ ਉਹ ਇਨਵੈਸਟ ਵੀ ਕਰ ਰਿਹਾ, ਠੀਕ ਹੈ, ਬਟ ਇਹ ਹੈ ਕਿ ਉਹ EMIs ਨੂੰ ਜਲਦੀ ਕਲੀਅਰ ਕਰੇ ਆਪਣੀ ਸਭ ਤੋਂ ਵੱਡੀ।
ਹੂੰ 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 ਇਨਵੈਸਟਿੰਗ ਤੋਂ ਪਹਿਲਾਂ EMI ਖਤਮ ਕਰੇ।
ਹਾਂ, ਜਿੱਦਾਂ ਮੰਨ ਲਓ ਕਿ ਚਾਰ EMI ਜਾ ਰਹੀਆਂ, ਇੱਕ ਕੋਈ 5000 ਦੀ ਹੈ, ਠੀਕ ਹੈ, ਕੋਈ 10,000 ਦੀ ਹੈ, ਠੀਕ ਹੈ, ਕੋਈ ਹੈਗੀ ਆ 3000 ਦੀ, ਕੋਈ 2000 ਦੀ। ਹੁਣ ਸਭ ਤੋਂ ਵੱਡੀ ਕਿਹੜੀ ਹੋਈ? 10,000 ਦੀ।
10,000 ਤੋਂ।
ਹੁਣ 10,000 ਵਾਲੀ EMI ਤਾਂ ਮੋਸਟਲੀ ਦੇਖਿਆ ਜਾਂਦਾ ਕਿ ਕੋਈ ਕਿਸੇ ਦੀ ਕਾਰ ਹੁੰਦੀ ਹੈ ਜਾਂ ਹੋਮ ਦਾ ਹੁੰਦਾ।
ਹੂੰ ਹੂੰ
ਹੁਣ ਹੋਮ ਦੀ ਜੇ ਅਸੀਂ ਹੋਮ ਲੋਨ ਨੂੰ ਜਲਦੀ ਰੀਪੇਮੈਂਟ ਕਰਨ ਦੇ ਲਈ, ਉਹ ਇੱਕ ਆਪਸ਼ਨ ਮੈਂ ਤੁਹਾਨੂੰ ਬਾਅਦ 'ਚੋਂ ਦੱਸਦਾ, ਪਹਿਲਾਂ ਛੋਟੀ ਦੀ ਗੱਲ ਕਰਦੇ। ਕੋਈ ਛੋਟੀ 1-2 ਹਜ਼ਾਰ ਵਾਲੀ ਹੈ ਨਾ, ਤਾਂ ਤੁਸੀਂ ਉਹਦਾ ਦੇਖੋ ਟੈਨਿਓਰ ਕਿੰਨਾ ਤੁਹਾਡੇ ਕੋਲ।
ਹੂੰ
ਕਿਸੇ ਮਹੀਨੇ ਹੋ ਸਕਦਾ ਆ, ਹੁਣ ਇਹ ਹੋ ਸਕਦਾ ਨਾ ਕਿ 50% ਨੀਡ ਸੀਗੀਆਂ, ਅਗਲੇ ਮਹੀਨੇ ਹੋ ਸਕਦਾ ਮੇਰੇ ਉਹ 40% ਹੀ ਯੂਜ਼ ਹੋਇਆ ਉਹਦੇ ਵਿੱਚ, ਠੀਕ ਹੈ, ਜਾਂ ਕੋਈ ਘਰ ਦੇ ਵਿੱਚ ਨਹੀਂ ਯੂਜ਼ ਹੋਇਆ, 10% ਬਚ ਗਿਆ।
ਹੂੰ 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 ਹੂੰ
ਜੋ ਤੁਹਾਨੂੰ ਐਕਸਟਰਾ ਇਨਕਮ ਬਚੀ ਜਾਂ ਡਿਜ਼ਾਇਰ ਦੇ ਵਿੱਚੋਂ ਵੀ ਤੁਸੀਂ ਆਪਣਾ ਥੋੜ੍ਹਾ ਬਹੁਤਾ ਸੇਵ ਕਰ ਲਿਆ ਜਾਂ ਕੁਛ ਵੀ ਬਚਿਆ, ਤੁਹਾਨੂੰ ਇੱਕ ਲੈ ਦੇ ਕੇ 2000 ਰੁਪਇਆ ਬਚ ਗਿਆ, ਉਹ ਤੁਹਾਡੀ ਉਹ 2000 ਦੀ EMI ਪਈ ਹੈ।
ਹੂੰ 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 ਹੂੰ
ਤੁਸੀਂ ਕਹਿੰਦੇ ਹੋ ਕਿ ਮੈਂ ਉਹਨੂੰ ਬੈਂਕ 'ਚ ਹੀ ਰੱਖ ਲਵਾਂ।
ਹੂੰ
ਮੈਂ ਇਹ ਕਹੂੰਗਾ ਕਿ ਤੁਸੀਂ ਜੇ ਉਹਦੀ EMI ਦੀ ਅਮਾਊਂਟ ਜ਼ਿਆਦਾ ਆ, ਵੈਸੇ ਜੇ 1000 2000 ਆ ਤਾਂ ਤੁਹਾਨੂੰ ਉਹਨੂੰ ਇੱਦਾਂ ਬੰਦ ਨਹੀਂ ਕਰਾਉਣਾ ਚਾਹੀਦਾ ਲੋਨ ਨੂੰ, ਕਿਉਂਕਿ ਉਹ ਪਰਸੈਂਟੇਜ ਪੈਂਦੀ ਆ ਨਾ 5% ਸਮਥਿੰਗ, ਉਹ ਹਰ ਇੱਕ ਬੈਂਕ ਦਾ ਇੱਕ ਅਲੱਗ ਰੂਲ ਹੁੰਦਾ।
ਹੂੰ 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 ਹੂੰ
ਬਟ ਇਹ ਹੈ ਕਿ ਤੁਸੀਂ ਜੇ ਕੋਈ ਤੁਹਾਡੀ ਅਮਾਊਂਟ ਜ਼ਿਆਦਾ ਹੈ, ਜਿਹਦਾ 4-5 ਹਜ਼ਾਰ ਰੁਪਇਆ, ਜੇ ਤੁਹਾਡੇ ਕੋਲ ਐਕਸਟਰਾ ਆ ਗਿਆ, ਕਿਸੇ ਮਹੀਨੇ 5000 ਬਚ ਗਿਆ, ਤਾਂ ਹਜੇ EMI 2-3 ਪਈਆਂ, ਤੁਸੀਂ ਉਹਨੂੰ ਕਲੋਜ਼ ਕਰਵਾ ਲਓ।
ਕਲੋਜ਼ਿੰਗ ਚਾਰਜਸ ਹੁੰਦੇ ਆ। ਹੂੰ ਓਕੇ।
ਇਹ ਚੀਜ਼ ਹੈ। ਔਰ ਹੋਮ ਲੋਨ ਵਗੈਰਾ ਵੀ ਹੁੰਦਾ ਆ ਕਿ ਜਿੱਦਾਂ ਤੁਸੀਂ ਇੱਕ ਜਿੱਦਾਂ ਹਰ ਮਹੀਨੇ ਤੁਹਾਡੀ EMI 10,000 ਜਾ ਰਹੀ ਹੈ, ਉਹ ਹੋਮ ਲੋਨ 20 ਸਾਲ ਦਾ ਹੈ, ਉਹਨੂੰ ਜਲਦੀ ਕਲੀਅਰ ਕਰਨ ਦੇ ਲਈ ਤਾਂ ਤੁਸੀਂ ਇੱਕ ਕੋਈ ਬੈਂਕ ਆਪਸ਼ਨਸ ਦਿੰਦੀਆਂ ਨੇ ਇਹ, ਤੁਸੀਂ ਸਾਲ ਦੇ ਵਿੱਚ 13 EMIs ਪੇ ਕਰ ਦਿਓ।
ਹੂੰ ਹੂੰ ਅੱਛਾ, ਮਤਲਬ ਇੱਕ ਹੂੰ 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 ਹੂੰ
ਲਾਸਟ ਮੰਥ ਜਾ ਕੇ ਤੁਸੀਂ ਸੇਵ ਕੀਤਾ, ਹਰ ਮਹੀਨੇ ਥੋੜ੍ਹਾ ਥੋੜ੍ਹਾ ਸੇਵ ਹੈ, ਤੁਹਾਡੇ ਕੋਲ ਬਚਿਆ ਹੋਇਆ ਕਿ 10,000 EMI ਹੈ, ਉਹ ਲਾਸਟ ਮਹੀਨੇ ਮੇਰੇ ਕੋਲ 10,000 ਬਚਿਆ ਹੈ, ਠੀਕ ਹੈ, ਐਕਸਟਰਾ ਜੋ ਮੈਂ EMI ਦੇਣੀ ਸੀ, ਉਹ ਬੈਂਕ ਕੋਲ ਜਾਓ, ਮੇਰਾ ਇਹ 10,000 ਰੁਪਇਆ 13ਵੀਂ EMI ਮੰਨ ਲਓ।
ਹੂੰ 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 ਓਕੇ।
ਉਹ ਤੁਹਾਡੀ EMI ਇੱਦਾਂ ਹਰ ਸਾਲ ਤੁਸੀਂ ਕਰਦੇ ਰਹੋਗੇ, ਤੁਹਾਡਾ ਉਹ 20 ਸਾਲ ਦਾ ਲੋਨ 15 ਸਾਲ 'ਚ ਕਲੀਅਰ ਹੋ ਜਾਏਗਾ। ਔਰ ਉਹਨਾਂ ਟੈਨਿਓਰ ਤੁਸੀਂ ਘਟਾਉਣਾ ਆ, ਠੀਕ ਹੈ, ਕਿ ਟਾਈਮ ਪੀਰੀਅਡ ਘਟਦਾ ਨਾ ਉਹਦੇ ਵਿੱਚ।
ਠੀਕ ਆ। ਹੂੰ ਹੂੰ ਹੂੰ
EMI ਨੂੰ ਨਹੀਂ ਘਟਾਉਣਾ ਤੁਸੀਂ ਕਦੀ ਵੀ, EMI ਹਮੇਸ਼ਾ ਕਰਨੀ ਹੈ।
ਟੈਨਿਓਰ ਘਟਾਉਣਾ ਆਪਣਾ।
ਇਹ ਇੱਕ ਛੋਟੀ ਜਿਹੀ ਉਹਦੇ ਹੋਮ ਲੋਨ ਨੂੰ ਜਲਦੀ ਕਲੀਅਰ ਕਰਨ ਦੀ ਐਡਵਾਈਸ ਹੈ ਕਿ ਜਿੱਦਾਂ ਇੱਕ ਤਾਂ ਤੁਸੀਂ 13 EMIs ਦੇਣੀ ਹੈ ਔਰ ਹਰ ਸਾਲ ਆਪਣੀ 10% EMI ਜਾਂ 5% EMI ਵਧਵਾ ਲਓ ਬੈਂਕ ਕੋਲ ਜਾ ਕੇ।
ਹੂੰ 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 ਹੂੰ
ਕਦੀ ਵੀ EMI ਨੂੰ ਨਹੀਂ ਘੱਟ ਕਰਵਾਉਣਾ। ਉਹ ਕੀ ਕਹਿੰਦੇ ਨੇ ਕਿ ਟੈਨਿਓਰ ਓਨਾ ਹੀ ਰੱਖ ਲਓ ਸਰ, EMI ਤੁਸੀਂ ਘੱਟ ਕਰ ਲਓ।
ਹੂੰ ਹੂੰ ਹੂੰ
ਬਟ ਨਹੀਂ, ਤੁਸੀਂ ਕੀ ਕਰਨਾ, EMI ਨੂੰ ਅਮਾਊਂਟ ਵਧਾ ਲਿਆ, ਟੈਨਿਓਰ ਘਟਾਉਣਾ, ਉਹਦਾ ਬੈਨੀਫਿਟ ਤੁਹਾਨੂੰ ਹੈ।
ਹੂੰ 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 ਵੀ ਜਿੰਨੀ ਜਲਦੀ ਮੁੱਕ ਜਾਵੇ ਉਨਾ ਵਧੀਆ।
ਉਹ ਜਿੰਨੀ ਜਲਦੀ ਮੁੱਕ ਜਾਵੇ। ਹੁਣ ਤੁਸੀਂ ਕਹਿੰਦੇ ਸੀਗੇ, ਹੁਣ ਇਹ ਗੱਲ ਹੋ ਗਈ, ਇਹ ਤਾਂ 15 ਸਾਲ ਦੀ ਗੱਲ ਹੋ ਗਈ।
ਹੂੰ ਹੂੰ
ਤੁਸੀਂ ਕਿਹਾ ਕਿ ਸ਼ੋਰਟ ਟਰਮ ਨੂੰ ਕਿੱਦਾਂ ਕਰ ਸਕਦਾ ਕੋਈ, ਇਨਵੈਸਟ ਕਿੱਦਾਂ ਕਰੇ।
ਹੂੰ
ਮੈਂ ਤਾਂ ਇਹੀ ਕਹੂੰਗਾ ਕਿ ਇਨਵੈਸਟ ਕਰਨ ਤੋਂ ਪਹਿਲਾਂ ਤੁਸੀਂ ਆਪਣੀ EMI ਨੂੰ ਕਲੀਅਰ ਕਰੋ, ਠੀਕ ਹੈ।
ਹੂੰ ਹੂੰ
ਜੇ ਕੋਈ ਤੁਹਾਨੂੰ ਪੈਸੇ ਐਕਸਟਰਾ ਬਚ ਰਹੇ ਆ, ਹਾਂ ਠੀਕ ਹੈ ਕਿ ਉਹਦਾ 50% ਤੁਸੀਂ ਇਨਵੈਸਟ ਕਰ ਦਿਓ, ਪਰ 50% ਪਹਿਲਾਂ ਤੁਸੀਂ ਆਪਣੀ EMIs ਨੂੰ ਕਲੀਅਰ ਕਰੋ। ਐਕਸਟਰਾ that ਪੇ ਕਰ ਰਹੇ ਹੋ ਨਾ ਤੁਸੀਂ, ਉਹ ਫਾਇਦਾ ਨਹੀਂ ਕੋਈ ਤੁਸੀਂ ਇੱਕ ਪਾਸੇ ਇਨਵੈਸਟ ਓਨੇ ਇਨਵੈਸਟ ਕਰ ਰਹੇ ਹੋ, ਇਨਵੈਸਟਮੈਂਟ 'ਚ ਓਨੀ ਰਿਟਰਨ ਆਈ ਜਿੰਨਾ ਤੁਸੀਂ ਇੱਧਰ ਭਰ ਚੁੱਕੇ ਹੋ।
ਹੂੰ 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 ਹੂੰ
ਸੋ EMIs ਨੂੰ ਅਵੋਇਡ ਕਰੋ ਇਹ ਚੀਜ਼ ਕਿ ਘੱਟ ਹੌਲੀ ਹੌਲੀ ਘਟਾਓ ਉਹਨਾਂ ਨੂੰ, ਕਿ ਜੇ 5, 6, 7 ਵੀ ਹੋ ਗਈਆਂ ਆ ਤਾਂ ਉਹਨਾਂ ਨੂੰ ਹੌਲੀ ਹੌਲੀ ਘਟਾਉਂਦੇ ਜਾਓ।
ਚਲੋ
ਪਹਿਲਾਂ ਛੋਟੀ ਤੋਂ ਸਟਾਰਟ ਕਰੋ, ਉਹਨੂੰ ਪੇ ਕਰਨਾ ਸਟਾਰਟ ਕਰੋ, ਕਿਉਂਕਿ ਅਸੀਂ 10,000 ਅਸੀਂ ਜੇ ਕੋਈ ਲੋਨ ਲਿਆ, ਬੈਂਕ ਲੋਨ ਲਿਆ, ਠੀਕ ਹੈ, ਉਹਨੂੰ ਜਲਦੀ ਨਹੀਂ ਪੇ ਕਰ ਸਕਦੇ।
ਚਲੋ।
ਬਟ ਜੇ ਕੋਈ ਮੇਰਾ 10-12 ਹਜ਼ਾਰ ਦੀ ਕਿਸ਼ਤ ਪਈ ਹੈ ਔਰ ਮੇਰੇ ਕੋਲ 20,000 ਪਿਆ ਹੈ, ਮੈਂ ਚੱਕ ਕੇ ਆਪਣੀ ਉਹ 12,000 ਦੀ ਕਿਸ਼ਤ ਬੰਦ ਕਰਾਤੀ, ਤਾਂ ਕਿ ਉਹ ਮੇਰਾ ਪੈਸਾ ਤਾਂ ਸੇਵ ਹੋ ਰਿਹਾ ਨਾ।
ਹੂੰ ਹੂੰ ਪੈਸਾ ਸੇਫ।
ਫਿਰ ਅਗਲੀ ਵਾਰੀ ਉਹਨੂੰ ਕਿਤੇ ਵੀ ਲਗਾ ਲਓ ਤੁਸੀਂ, ਇਹ ਚੀਜ਼ ਹੈ।